ਸੰਗਤ ਜੀ, ਜਦੋਂ ਪਹਿਲਾ ਸਰਬੱਤ ਖ਼ਾਲਸਾ ਹੁੰਦਾ, ਸਰਬੱਤ ਖਾਲਸੇ ਦੇ ਵਿੱਚ ਧੰਨ Baba Deep Singh Ji, Panj Piaare ਹੋਰ ਧੰਨ ਸਤਿਗੁਰੂ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਸੱਚੇ ਪਾਤਸ਼ਾਹ ਦੀ ਅਗਵਾਈ ਦੇ ਵਿੱਚ ਕੁਝ ਫੈਸਲੇ ਹੁੰਦੇ ਹਨ। ਭਾਈ ਤਾਰਾ ਸਿੰਘ ਦੀ ਸ਼ਹੀਦੀ ਤੋਂ ਬਾਅਦ ਇਹ ਫੈਸਲੇ ਲਏ ਜਾਂਦੇ ਹਨ ਕਿ ਹੁਣ ਸਰਕਾਰੀ ਖਜ਼ਾਨੇ ਲੁੱਟੇ ਜਾਣਗੇ। Panj Piaare ਫੈਸਲਾ ਸੁਣਾਉਣ ਵਾਲੇ ਪੰਜਾਂ ਦੇ ਵਿੱਚੋਂ ਧੰਨ Baba Deep Singh Ji ਇਹ ਫੈਸਲੇ ਸੁਣਾਉਂਦੇ ਹਨ ਕਿ ਸਰਕਾਰੀ ਖਜ਼ਾਨਾ ਲੁੱਟਿਆ ਜਾਵੇਗਾ, ਸਾਰੀ ਜਿਹੜਾ ਸਰਕਾਰੀ ਆ ਉਹ ਅਸਲਾ, ਤਬੇਲੇ, ਘੋੜੇ ਆਦਿਕ ਲੁੱਟੇ ਜਾਣਗੇ, ਜਿਹੜੇ ਸਰਕਾਰੀ ਮੁਖਬਰ ਵਾ ਉਹ ਸੋਧੇ ਜਾਣਗੇ। ਸੋ ਹੋਰ ਜਿਹੜੇ ਇਹ ਤਿੰਨ ਚਾਰ ਜਿਹੜੇ ਫੈਸਲੇ ਸੰਗਤ ਜੀ ਹੁੰਦੇ ਹਨ 1724 ਦੇ ਵਿੱਚ। ਸੋ ਇਸੇ ਹੀ ਅਧੀਨ ਆਪਾਂ ਦੇਖਦੇ ਹਨ ਕਿ 1724 ਦੇ ਵਿੱਚ ਹੀ ਕਪੂਰ ਸਿੰਘ ਦਾ ਇੱਕ ਜਿਹੜਾ ਜਥਾ ਉਹ ਵਿਚਰਿਆ ਹੈ ਸਿਆਲਕੋਟ ਇੱਧਰ ਦੀ ਸਾਈਡ ਤੇ। ਸਿੰਘ ਜੀ, ਪ੍ਰਤਾਪ ਚੰਦ ਨਾਂ ਦਾ ਇੱਕ ਸ਼ਾਹੂਕਾਰ ਆਪਾਂ ਸੁਣਦੇ ਹਾਂ ਇਤਿਹਾਸ ਦੇ ਵਿੱਚ, ਉਹ ਕਹਿੰਦੇ ਆਪਣਾ ਮਾਲ ਲੈ ਕੇ ਮੁਗਲ ਹਕੂਮਤ ਦਿੱਲੀ ਨੂੰ ਵੇਚਣ ਜਾ ਰਿਹਾ ਸੀ। ਉਹਦੇ ਮਾਲ ਦੇ ਵਿੱਚ ਬਹੁਤ ਹੋਰ ਸਮਾਨ ਵੀ ਸੀ, ਜਿਵੇਂ ਕੰਬਲ ਆਦਿਕ, ਖਾਣ ਵਾਸਤੇ ਕੋਈ ਡਰਾਈ ਫਰੂਟ ਆਦਿਕ ਜਾਂ ਹੋਰ ਵੀ ਬਹੁਤ ਸਮਾਨ ਸੀ, ਜਿਹੜਾ ਉਹ ਗੱਡੇ ਭਰ ਕੇ ਮੁਗਲ ਹਕੂਮਤ ਦਿੱਲੀ ਨੂੰ ਵੇਚਣ ਜਾ ਰਿਹਾ ਸੀ। ਸੋ ਕਹਿੰਦੇ ਕਪੂਰ ਸਿੰਘ ਹੁਣਾਂ ਦੇ ਜਿਹੜੇ ਜਥੇ ਨੇ ਉਹ ਰਾਹ ਦੇ ਵਿੱਚ ਹਮਲਾ ਕੀਤਾ। ਰਾਤ ਦਾ ਸਮਾਂ ਸੀ, ਦਸੰਬਰ ਦਾ ਮਹੀਨਾ, ਠੰਡ ਦਾ, 1724 ਦੇ ਵਿੱਚ ਹੀ ਕਹਿੰਦੇ ਕਿ ਸਾਰਾ ਹੀ ਉਹਨਾਂ ਜਿਹੜਾ ਖਜ਼ਾਨਾ ਲੁੱਟ ਲਿਆ ਤੇ ਜਿਹੜੇ ਗੜਵਾਨ ਸੀ, ਭਾਵ ਗੱਡੇ ਚਲਾਉਣ ਵਾਲੇ, ਉਹ ਲੁੱਕ ਕੇ ਭੱਜ ਜਾਂਦੇ ਹਨ। ਜਿਹੜਾ ਪ੍ਰਤਾਪ ਚੰਦ ਸ਼ਾਹੂਕਾਰ ਹੈ ਉਹ ਵੀ ਭੱਜ ਜਾਂਦਾ ਹੈ, ਕਿਤੇ ਲੁੱਕ ਜਾਂਦਾ ਹੈ। ਜਦੋਂ ਸਾਰਾ ਲੁੱਟਿਆ ਜਾਂਦਾ ਹੈ ਸਾਰਾ ਮਾਲ, ਕਪੂਰ ਸਿੰਘ ਜਿਹੜੇ ਬਾਅਦ ਦੇ ਵਿੱਚ 1733 ਦੇ ਵਿੱਚ Nawaab Kapoor Singh ਬਣਦੇ ਹਨ। ਸੋ ਸਰਦਾਰ ਕਪੂਰ ਸਿੰਘ ਗੜਵਾਨ ਨੂੰ ਪੁੱਛਦੇ ਹਨ ਕਿ ਇਹ ਜਿਹੜਾ ਮਾਲ ਹੈ ਇਹ ਕਿੰਨੇ ਕੁ ਦਾ ਹੋਵੇਗਾ? ਕਹਿੰਦੇ ਉਹ ਗੜਵਾਨ ਦੱਸਦਾ ਹੈ ਕਿ ਬਾਬਾ ਜੀ, ਇਹ ਜਿਹੜਾ ਜੇ ਸਮਾਨ ਇਹਦਾ ਕੋਈ ਮੁੱਲ ਤੈਅ ਨਹੀਂ ਹੋਇਆ, ਇਹ ਸ਼ਾਹੂਕਾਰ ਪ੍ਰਤਾਪ ਚੰਦ ਦਾ ਮਾਲ ਹੈ ਜਿਹੜਾ ਦਿੱਲੀ ਹਕੂਮਤ ਨੂੰ ਵੇਚਣ ਜਾ ਰਿਹਾ ਹੈ। ਸੋ ਕਹਿੰਦੇ ਕਿ ਉਹਨਾਂ ਬਾਬਾ ਜੀ ਨੇ, ਕਪੂਰ ਸਿੰਘ ਹੁਣਾਂ ਨੇ ਉਹਨਾਂ ਨੂੰ ਪੁੱਛਿਆ ਵੀ ਇਹ ਜਿਹੜਾ ਮਾਲਕ ਹੈ ਉਹ ਕਿੱਥੇ ਹੈ? ਕਹਿੰਦੇ ਕਿ ਉਹ ਵੀ ਇੱਥੇ ਕਿਤੇ ਲੁਕਿਆ ਹੋਵੇਗਾ। ਉਹਨੂੰ ਪੁੱਛਿਆ ਕਿ ਜੇ ਤੂੰ ਉਹਨੂੰ ਪਛਾਣ ਕਰਦਾ ਕਿ ਅਸੀਂ ਨਾਲ ਸਿੰਘ ਭੇਜਦੇ, ਉਹਨੂੰ ਫੜ ਕੇ ਲੱਭ ਕੇ ਲਿਆਓ। ਕਹਿੰਦੇ ਉਹਨੂੰ ਲੱਭ ਕੇ ਲਿਆਂਦਾ ਗਿਆ, ਸਰਦਾਰ ਕਪੂਰ ਸਿੰਘ ਦੇ ਸਾਹਮਣੇ ਉਹਨੂੰ ਪੇਸ਼ ਕੀਤਾ ਗਿਆ। ਉਹਨੂੰ ਪੁੱਛਿਆ ਗਿਆ ਕਿ ਕੀ ਇਹ ਤੇਰਾ ਸਮਾਨ ਨਹੀਂ ਹੈ? ਕੀ ਇਹ ਤੇਰਾ ਸਮਾਨ ਹੈ, ਸਰਕਾਰ ਦਾ ਸਮਾਨ ਨਹੀਂ ਹੈ? ਉਹ ਦੱਸਦਾ ਹੈ ਕਿ ਨਹੀਂ ਸਿੰਘ ਸਾਹਿਬ ਜੀ, ਇਹ ਮੈਂ ਜੀ ਵੇਚਣ ਜਾ ਰਿਹਾ ਸੀ, ਇਹ ਸਾਰਾ ਮੇਰਾ ਹੀ ਸਮਾਨ ਹੈ, ਅਜੇ ਦਿੱਲੀ ਹਕੂਮਤ ਦਾ ਨਹੀਂ ਹੋਇਆ। ਸੰਗਤ ਜੀ, ਉਸੇ ਵੇਲੇ ਹੀ ਸਰਦਾਰ ਕਪੂਰ ਸਿੰਘ ਨੇ ਆਪਣੇ ਸਾਰੇ ਹੀ ਸਿੰਘਾਂ ਨੂੰ ਆਵਾਜ਼ਾ ਦਿੱਤਾ ਹੈ ਕਿ ਜਿਹਦੇ ਜਿਹਦੇ ਕੋਲ ਵੀ ਜਿਹੜਾ ਜਿਹੜਾ ਵੀ ਸਮਾਨ ਹੈ ਉਹ ਸਾਰਾ ਹੀ ਇੱਥੇ ਇੱਕ ਤੱਪੜ ਵਿਛਾ ਦਿੱਤਾ ਗਿਆ ਤੇ ਸਾਰਾ ਹੀ ਉੱਥੇ ਢੇਰ ਕਰ ਦਿੱਤਾ ਗਿਆ। ਸਰਦਾਰ ਕਪੂਰ ਸਿੰਘ ਦੇ ਕਹਿਣ ਤੇ ਸਾਰੇ ਹੀ ਸਿੰਘਾਂ ਨੇ ਜਿਹੜਾ ਸਮਾਨ ਲਾਹ ਕੇ ਉੱਥੇ ਰੱਖਤਾ।
ਉਹਨਾਂ ਨੇ ਕਿਹਾ ਕਿ ਇਹ ਜਿਹੜਾ ਸਮਾਨ ਹੈ ਸਰਕਾਰੀ ਨਹੀਂ ਹੈ, ਇਹ ਇੱਕ ਸ਼ਾਹੂਕਾਰ ਦਾ ਹੈ ਤੇ ਸਾਨੂੰ ਸਰਬੱਤ ਖਾਲਸਾ ਦਾ ਇਹ ਹੁਕਮ ਹੈ ਕਿ ਸਰਕਾਰੀ ਖਜ਼ਾਨਾ ਲੁੱਟਣਾ ਹੈ, ਕਿਸੇ ਨਿੱਜੀ ਇਨਸਾਨ ਦਾ, ਕਿਸੇ ਨਿੱਜੀ ਸ਼ਾਹੂਕਾਰ ਦਾ ਉਹ ਸਮਾਨ ਨਹੀਂ ਲੁੱਟਣਾ। ਸੋ ਸਾਰਾ ਹੀ ਸੰਗਤ ਜੀ ਦਸੰਬਰ ਦਾ ਮਹੀਨਾ, ਸਿੰਘਾਂ ਦੇ ਕੋਲ ਕੋਈ ਬਸਤਰ ਆਦਿਕ ਵੀ ਨਹੀਂ ਸਨ। ਸਿੰਘਾਂ ਨੇ ਜਿਹੜਾ ਉੱਥੋਂ ਸਮਾਨ ਲੁੱਟਿਆ, ਕੰਬਲ ਲੋਈਆਂ ਆਦਿਕ ਦੀਆਂ ਬੁੱਕਲਾਂ ਵੀ ਮਾਰੀਆਂ, ਸਾਰਾ ਸਮਾਨ ਉੱਥੇ ਲਿਆਣ ਕੇ ਰੱਖ ਦਿੱਤਾ। ਸੰਗਤ ਜਿਹੜਾ ਸ਼ਾਹੂਕਾਰ ਨੂੰ ਦੱਸਿਆ ਗਿਆ ਕਿ ਆਪਣਾ ਸਮਾਨ ਗਿਣ ਲਾ, ਉਹਨੇ ਸਮਾਨ ਗਿਣਿਆ ਤੇ ਸਾਰਾ ਉਹਨੇ ਦੇਖਿਆ, ਉਹਨੇ ਆਪਣੇ ਚੈੱਕ ਕੀਤਾ ਕਿ ਸਾਰਾ ਸਮਾਨ ਪੂਰਾ ਹੈ। ਸੰਗਤ ਜੀ, ਉਹ ਹੈਰਾਨ ਹੁੰਦਾ ਕਿ ਮੈਂ ਬੜੀ ਦੁਨੀਆ ਵੇਖੀ ਹੈ, ਇਹਨਾਂ ਦੇ ਸਰੀਰ ਵੀ ਨੰਗੇ ਹਨ, ਇਕੱਲੇ ਕਛਹਿਰੇ ਮਾੜੇ ਮੋਟੇ ਜਿਹੇ ਇਹਨਾਂ ਦੇ ਝੱਗੇ ਹਨ, ਫਿਰ ਵੀ ਇਹਨਾਂ ਨੇ ਜਿਹੜਾ ਸਮਾਨ ਮੇਰੇ ਅੱਗੇ ਢੇਰੀ ਕਰਤਾ। ਸੰਗਤ ਜੀ, ਜਿਹੜਾ ਸਿੰਘਾਂ ਦਾ ਕਰੈਕਟਰ ਸੀ ਉਹ ਇੰਨਾ ਉੱਚਾ ਸੀ। ਸਰਬੱਤ ਖਾਲਸੇ ਦਾ ਜਿਹੜਾ ਫੈਸਲਾ, ਜਿਹਦੀ ਅਗਵਾਈ ਧੰਨ Baba Deep Singh Ji Guru Granth Sahib ਸੱਚੇ ਪਾਤਸ਼ਾਹ ਮਹਾਰਾਜ ਨੂੰ ਸਮਰਪਿਤ ਹੋ ਕੇ ਜਿਨ੍ਹਾਂ ਨੇ ਕੀਤੀ, ਉਸ ਜਿਹੜੇ ਹੁਕਮਾਂ ਦੀ ਪਾਲਣਾ ਸਾਰੇ ਹੀ ਜਥੇ ਕਰ ਰਹੇ ਸਨ ਪੰਜਾਬ ਦੇ ਵਿੱਚ। ਸੋ ਉਹ ਸ਼ਾਹੂਕਾਰ ਬੜਾ ਪ੍ਰਭਾਵਿਤ ਹੋਇਆ ਸੰਗਤ ਜੀ। ਬਾਅਦ ਦੇ ਵਿੱਚ ਉਹੀ ਸ਼ਾਹੂਕਾਰ ਅੰਮ੍ਰਿਤ ਛਕ ਕੇ ਗੁਰਸਿੱਖੀ ਜੀਵਨ ਦੇ ਵਿੱਚ ਵੀ ਆਇਆ।